ਬਈ ਇੱਥੋਂ ਹੀ ਸੁਨੇਹਾ ਗਿਆ ਸੀ ਬਈ ਸ਼ੀਸ਼ਾ ਦਰਵਾਜ਼ਾ ਟੁੱਟਿਆ ਹੋਇਆ, ਸ਼ੀਸ਼ਾ ਟੁੱਟਿਆ ਹੋਇਆ। ਮੇਰੇ ਗੇਟ 'ਚ ਵੱਡੀ ਸਾਰੀ ਮੋਰੀ ਰੱਖੀ ਹੋਈ ਹੈ, ਮੋਗ ਜਿਹਾ ਤਾਂ ਉਹਦੇ 'ਚੋਂ ਦਿਖ ਜਾਂਦਾ ਬਾਹਰੋਂ। ਫਿਰ ਮੇਰੀ ਬੀਬੀਆਂ ਗੁਰਦੁਆਰੇ ਦੀਆਂ ਸਤਸੰਗਣਾਂ ਹੈਗੀਆਂ ਬਥੇਰੀਆਂ। ਬਾਹਰ ਮੈਂ ਚਲੀ ਗਈ ਸੀ 19 ਅਕਤੂਬਰ ਨੂੰ। ਮੈਂ Australia ਗਈ ਸੀ। ਘਰੇ ਕੋਈ ਨਹੀਂ ਰਹਿੰਦਾ, ਮੈਂ ਹੀ ਰਹਿੰਦੀ ਹਾਂ। ਮੇਰੀ ਬਸ ਇਹੀ ਗਲਤੀ ਹੋਈ ਹੈ ਵੀ ਮੈਂ ਸਮਾਨ ਧਿਆਨ ਕਿ ਨਹੀਂ ਕਰਿਆ, ਮੈਂ ਸੋਚਿਆ ਹੀ ਨਹੀਂ ਵੀ ਇੱਦਾਂ ਹੋ ਸਕਦਾ ਹੈ, ਦੱਸ। ਬੱਚੇ ਬਾਹਰ ਹੀ ਹੈ, ਬੱਚੇ ਤਾਂ ਬਾਹਰ ਹੀ ਹੈ, ਮੈਂ ਤਾਂ ਆਉਂਦੀ ਜਾਂਦੀ ਹਾਂ। ਰਣਜੀਤ ਕੌਰ। ਪੁਲਿਸ ਵਾਲਿਆਂ ਨੂੰ ਕਰਤੀ ਹੈ ਅਤੇ ਉਹਨਾਂ ਨੇ ਕਾਫੀ ਤਸੱਲੀ ਦਵਾਈ ਹੈ ਵੀ ਅਸੀਂ ਜ਼ਰੂਰ ਪਤਾ ਕਰਦੇ, ਕੱਢਦੇ ਹਾਂ। ਚੋਰੀ ਦਾ ਇਸ ਤਰ੍ਹਾਂ ਬਈ ਮੈਨੂੰ ਐਂ ਲੱਗਦਾ ਵੀ ਕਿਸੇ ਦੇ ਭੇਤੀ ਦਾ ਹੀ ਕੰਮ ਹੈ, ਕਿਉਂਕਿ ਕਿਸੇ ਨੂੰ ਨਹੀਂ ਪਤਾ ਹੋ ਸਕਦਾ ਵੀ ਘਰ ਸਮਾਨ ਪਿਆ ਇੰਨਾ। ਲੋ 11 ਤੋਲੇ ਦੇ ਕਰੀਬ ਸੋਨਾ ਸੀ, ਚੇਨਾਂ ਸੀ, ਉਹ ਸੀ, ਚੂੜੀਆਂ ਸੀ। ਹਾਂ, ਨਕਦ ਵੀ 1000 ਰੁਪਇਆ ਸੀਗਾ, 500 500 ਦੇ ਨੋਟ ਸੀਗੇ। ਅਤੇ ਮੈਨੂੰ ਕਰਕੇ ਬਾਹਰ ਕਾਹਲੀ ਕਰਕੇ ਜਾਣਾ ਪਿਆ, ਮੇਰੇ ਕੋਲ ਟਾਈਮ ਨਹੀਂ ਸੀ ਵੀ ਮੈਂ ਕਿਤੇ ਰੱਖ ਜਾਵਾਂ। ਮੈਂ ਜਾਣਾ ਸੀ, Australia ਜਾਣਾ ਸੀ। ਹਾਂ, ਇਕੱਲੀ ਰਹਿੰਦੀ ਹਾਂ। ਬੱਚੇ ਮੇਰੇ ਬਾਹਰ ਹੁੰਦੇ ਆ। ਮੈਂ ਚਲੀ ਗਈ 19 ਤਰੀਕ ਨੂੰ, 19 ਅਕਤੂਬਰ ਨੂੰ।
19 ਨੂੰ ਤੁਸੀਂ ਚਲੇ ਗਏ ਸੀ ਇੱਥੋਂ?
ਹਾਂ, ਮੈਂ ਚਲੀ ਗਈ ਸੀ। ਪੂਰਾ ਨਵੰਬਰ ਦੇਖੋ ਕੋਈ ਨਹੀਂ ਹੋਇਆ। ਇਹ ਤਾਂ ਕਿਸੇ ਨੇ ਉਡੀਕ ਕੇ ਕੀਤਾ ਵੀ ਸਰਦੀਆਂ ਸ਼ੁਰੂ ਹੋ ਜਾਣ ਤਾਂ ਸਾਰੇ ਅੰਦਰ ਵੜਨ ਤੇ ਸਾਈਡ ਤੋਂ ਵੜੀਏ।
ਤੇ ਹੁਣ ਨਹੀਂ ਤੁਸੀਂ
ਇਸੇ ਪਿੱਛੇ ਆਈ ਹਾਂ ਮੈਂ, ਤਾਂ ਰਹਿਣਾ ਸੀ ਅਜੇ ਅਪ੍ਰੈਲ ਮਈ ਤੱਕ।
ਇਹ ਸਰ ਮਾਤਾ ਜੀ ਕਹਿ ਰਹੇ ਨੇ, ਕਹਿੰਦੇ ਵੀ ਅਸੀਂ ਇਹ ਤਿੰਨੇ ਬੱਚੇ ਬਾਹਰ ਨੇ ਅਤੇ ਉਹਨੂੰ ਮਿਲਣ ਗਏ ਸੀਗੇ ਅਤੇ ਉਸ ਤੋਂ ਬਾਅਦ ਦੇ ਵਿੱਚ ਜਦੋਂ ਇਹਨੂੰ ਪਤਾ ਲੱਗਿਆ, ਇੱਥੋਂ ਫੋਨ 'ਤੇ ਗਿਆ ਵੀ ਤੁਹਾਡੇ ਮਕਾਨ 'ਚ ਚੋਰੀ ਹੋਈ ਹੈ 12 ਤਰੀਕ ਨੂੰ, ਅਤੇ ਉਹ ਤੋਂ ਬਾਅਦ ਇੱਥੇ ਆ ਗਏ ਇਹ ਅਤੇ ਇਹਨੇ ਚ ਪਤਾ ਲੱਗਿਆ ਵੀ 2-3 ਦੀ ਰਾਤ ਨੂੰ, 2-3-12 ਦੀ ਰਾਤ ਨੂੰ ਚੋਰੀ ਹੋਈ ਹੈ ਇਹ। ਅਤੇ ਬਾਕੀ ਜਾਂਚ ਪੜਤਾਲ ਚੱਲ ਰਹੀ ਹੈ ਜੀ। ਬਾਕੀ ਹੋਰ ਸਮਾਨ ਵਗੈਰਾ ਮਾਤਾ ਚੈੱਕ ਕਰਨਗੇ ਜੇ ਕੋਈ ਹੋਰ ਲੱਗਦਾ ਨੇ, ਗੋਲਡ ਵਗੈਰਾ ਅਤੇ ਨਕਦੀ ਵਗੈਰਾ ਚੋਰੀ ਹੋਈ ਨੇ। ਉਹ ਲਿਸਟ ਬਣਾ ਕੇ ਦੇਣਗੇ ਸਾਨੂੰ ਜੀ। ਹਾਲੇ ਚੈੱਕ ਇਹਨੇ ਕੀਤਾ ਨਹੀਂ ਚੰਗੀ ਤਰ੍ਹਾਂ, ਲਿਸਟ ਬਣਾ ਕੇ ਦੇਣਗੇ ਬਾਅਦ 'ਚ। ਕਾਰ ਵੀ ਹਾਂਜੀ ਬਣਦੀ ਕਾਰ ਵੀ ਜੋ ਫੜ ਕੇ ਦੋਸ਼ੀਆਂ ਨੂੰ ਸਜ਼ਾ ਦਿਵਾਵਾਂਗੇ।